ਵੀ ਬੰਦਾ ਜਿਹੜਾ ਪੰਜਾਬੀ ਹੈ, ਉਹ ਜਿਹੜੇ ਮਰਜ਼ੀ ਮੁਲਕ 'ਚ ਚਲਿਆ ਜਾਵੇ, ਉਹ ਆਪਦਾ ਹੀ ਬਣਾ ਲੈਂਦਾ ਉਹਨੂੰ, ਹਨਾ?
ਹਾਂ ਹਾਂ ਹਾਂ, ਸਹੀ ਗੱਲ ਹੈ।
ਵੀ ਬੰਦਾ ਕਹਿ ਹੁੰਦਾ ਚੱਲ ਕੈਨੇਡਾ, ਅਮਰੀਕਾ, ਦੂਜੇ ਆ ਜਿਵੇਂ, ਹਨਾ, ਉੱਥੇ ਤਾਂ ਬੰਦਾ ਪੀ ਆਰ ਲੈ ਲੈਂਦਾ।
ਹਾਂ।
ਜਿਵੇਂ ਹੁਣ ਅਰਬ ਦੇਸ਼ ਹੈ ਜਿਹੜੇ, ਡਰਦਾ ਉੱਥੇ ਵੀ ਨਹੀਂ ਇਹ, ਉੱਥੇ ਵੀ ਆਪਦਾ ਹੀ ਬਣਾ ਲੈਂਦਾ।
ਅੱਛਾ।
ਅੱਜ ਵੀ ਮੈਂ ਇੱਕ ਵੀਡੀਓ ਦੇਖੀ ਜਾਂਦਾ ਸੀਗਾ ਕਿ ਉਹ ਗਟਰ 'ਚ ਲੁਕ ਜਾਂਦਾ ਪੁਲਿਸ ਨੂੰ ਦੇਖ ਕੇ, ਥੱਲੇ ਸੀਵਰੇਜ ਪਾਇਆ ਨਾ, ਢੱਕਣ ਜੇ ਲਾਏ ਵੇ ਆ, ਉਹਦੇ 'ਚ ਵੜ ਜਾਂਦਾ।
ਹੂੰ। ਅੱਛਾ। ਹਾਂ।
ਜਦੋਂ ਪੁਲਿਸ ਉੱਠ ਜਾਂਦੀ, ਚੱਕ ਕੇ ਢੱਕਣ ਨਿਕਲਿਆ ਆਉਂਦਾ।
ਅੱਛਾ।
ਜਿਹੜਾ ਇੱਕ ਬੰਦਾ ਉਹਦੀ ਵੀਡੀਓ ਬਣਾਈ ਜਾਂਦਾ, ਉਹਨੂੰ ਪੁੱਛਦਾ, ਕਹਿੰਦਾ ਵੀ ਇੱਧਰ ਕਰਦਾ ਸੀ?
ਅੱਛਾ।
ਉਹ ਕਹਿੰਦਾ ਭਰਾਵਾ ਚੋਰੀ ਰਹਿੰਦੇ ਆ, ਕਹਿੰਦਾ ਫੜ ਕੇ ਲੈ ਜਾਣਗੇ।
ਅੱਛਾ, ਕਾਰ ਠੀਕ ਕਰਦਾ ਜਿਹੜਾ।
ਉਹ ਕਹਿੰਦਾ ਬੜਾ ਜੁਗਾੜ ਬਣਾਇਆ, ਹਨਾ।
ਹਾਂ।
ਬਈ ਮਤਲਬ ਕਿ ਜਿਵੇਂ ਹੁਣ ਅਸੀਂ ਲੀਬੀਆ ਚਲੇ ਗਏ, ਹਨਾ।
ਹੂੰ।
ਜਦੋਂ ਮੈਂ ਲੀਬੀਆ ਗਿਆ, ਤਨਖਾਹ ਬਹੁਤ ਥੋੜ੍ਹੀ ਪਈ।
ਹੂੰ।
ਹੁਣ ਜੇ ਉਹ ਜਿਹਾ ਅਗਲਾ ਪੈਸੇ ਦਿੰਦਾ, ਉਹੋ ਜਿਹਾ ਕੰਮ ਹੁੰਦਾ, ਹਨਾ।
ਹੂੰ।
ਜੇ ਫਿਰ ਕੰਮ ਵੀ ਜ਼ਿਆਦਾ ਲੈਣਾ ਤੇ ਬੰਦਾ ਲਾਲਚ ਕਰਦਾ ਯਾਰ ਪੈਸੇ ਵੀ ਬਣਨ।
ਸਹੀ ਗੱਲ ਹੈ।
ਸਾਡੀ ਤਨਖਾਹ ਨਵੇਂ ਨਵੇਂ ਗਿਆ ਦੀ ਉਹਨਾਂ ਟਾਈਮਾਂ 'ਚ ਇੱਕ ਸੌ ਤੀਹ ਕੁ ਰੁਪਈਏ ਹੁੰਦੀ ਸੀ।
ਅੱਛਾ।
ਲੀਬੀਆ ਵਾਲੇ।
ਮਹੀਨੇ ਦੀ?
ਹਾਂ, ਪੈਸੇ ਵਾਹਵਾ ਬਣ ਜਾਂਦੇ ਸੀ ਉਹਦੇ।
ਅੱਛਾ। ਹੂੰ।
ਤੇ ਚੱਲ ਮੈਂ ਕਿਹਾ ਯਾਰ ਇਹਦੇ ਨਾਲ ਤਾਂ ਕੁਛ ਨਹੀਂ ਬਣਨਾ ਆਪਣਾ, ਵੀ ਆਪਾਂ ਨੂੰ ਤਾਂ ਜੁਗਾੜ ਵੀ ਕਰਨਾ ਚਾਹੀਦਾ ਯਾਰ।
ਹੂੰ। ਹੂੰ।
ਉਹ ਕਹਿੰਦਾ ਜੁਗਾੜ ਨਹੀਂ ਹੁੰਦਾ।
ਅੱਛਾ।
ਮੈਂ ਕਿਹਾ ਕਰਿਆ ਤੁਸੀਂ ਕਿਤੇ? ਕਹਿੰਦੇ ਨਹੀਂ।
ਹੂੰ।
ਤੇ ਮੈਂ ਕਿਹਾ ਕਰਿਆ ਹੀ ਨਹੀਂ, ਕੋਸ਼ਿਸ਼ ਤਾਂ ਕਰੋ।
ਹੂੰ। ਦੋ ਨੰਬਰ ਦਾ।
ਹਾਂ, ਵੀ ਜਿਵੇਂ ਹੁਣ ਤੇਲ ਵੇਚਣਾ ਹੋਰ ਆ ਨਾ, ਉਹ ਇੱਥੇ ਤੇਲ ਕਿੱਥੋਂ ਵੇਚ ਲਏਗਾ, ਦਸ ਰੁਪਏ ਦਾ ਲੀਟਰ ਹੈ ਯਾਰ।
ਅੱਛਾ। ਆਹੋ।
ਮੈਂ ਕਹਿੰਦਾ ਟੈਂਕੀ ਕਿੰਨੇ ਦੀ ਭਰਦੀ ਆ ਆਪਣੀ? ਕਹਿੰਦਾ ਦਸ ਰੁਪਈਏ, ਗਿਆਰਾਂ ਰੁਪਈਏ ਦੀ ਭਰਦੀ ਹੈ, ਜਮਾਂ ਖਾਲੀ ਹੋਵੇ ਹਾਂ।
ਸਾਰੀ ਟੈਂਕੀ? ਅੱਛਾ।
ਤੇ ਮੈਂ ਕਿਹਾ ਦਸ ਰੁਪਈਏ ਦਾ ਬਹੁਤ ਆ ਫਿਰ, ਆਪਾਂ ਡੇਢ ਡੇਢ ਸੌ ਤਨਖਾਹ ਤੇ ਵੀ ਐਂ ਕਰੀ ਜਾਂਦੇ ਆ, ਤੇ ਉਹਦਾ ਦਸ ਰੁਪਈਏ ਆ, ਤੇ ਟੈਂਕੀ ਦਾ ਆਪਾਂ ਤੀਜੇ ਦਿਨ ਖਾਲੀ ਕਰ ਹੀ ਦੇਣੀ ਆ।
ਹੂੰ। ਹੂੰ। ਹਾਂ। ਹਾਂ।
ਜੇ ਤੀਜੇ ਦਿਨ ਪੰਜ ਵੀ ਆਉਂਦੇ ਆ, ਉਹ ਵੀ ਬਹੁਤ ਹੈ ਇੱਥੇ ਤਾਂ।
ਹੂੰ।
ਹੈਂ?
ਹਾਂ।
ਕਹਿੰਦਾ ਹਾਂ ਇਹ ਤਾਂ ਹੈ।
ਹੂੰ।
ਪੰਜ ਤੀਏ ਪੰਦਰਾਂ, ਮੈਂ ਕਿਹਾ ਡੇਢ ਸੌ ਬਣਦਾ, ਜੇ ਆਪਾਂ ਸੌ ਹੀ ਲਾ ਲਓ ਤਨਖਾਹ ਨੂੰ ਤਾਂ ਫੇਰ ਪਹੁੰਚ ਗਏ ਯਾਰ।
ਹਾਂ। ਹੂੰ।
ਕਹਿੰਦਾ ਠੀਕ ਹੈ ਯਾਰ ਇਹ ਤਾਂ ਤੇਰੀ ਗੱਲ, ਕਹਿੰਦਾ ਪਰ ਵੇਚਾਂਗੇ ਕਿਹਨੂੰ, ਤੇਲ ਤਾਂ ਇੱਥੇ ਲੈਂਦਾ ਹੀ ਨਹੀਂ ਕੋਈ।
ਹੂੰ।
ਤੇ ਮੈਂ ਕਿਹਾ ਆਪਾਂ ਵੇਚਣਾ ਹੀ ਨਹੀਂ, ਮੈਨੂੰ ਪੰਪ ਤੇ ਜਾਣ ਦਿਓ।
ਅੱਛਾ।
ਮੈਂ ਕਿਹਾ ਹੁਣ ਨਵਾਂ ਗਿਆ ਸੀ, ਜਦੋਂ ਮੇਰਾ ਲਾਇਸੈਂਸ ਬਣ ਗਿਆ, ਗੱਡੀ ਕੱਢੀ ਬਾਹਰ, ਮੈਂ ਭਰਤੀ ਪੰਪ ਵਾਲੇ ਨੂੰ, ਮੈਂ ਕਿਹਾ ਵੀ ਤੂੰ ਐਂ ਕਰ ਵੀ ਤੂੰ ਜੁਗਾੜ ਕਰ, ਵੀ ਤੇਲ ਆਪਾਂ ਐਂ ਕਰਿਆ ਕਰਾਂਗੇ ਵੀ ਅੱਧੋ ਅੱਧੀ ਕਰ ਲਿਆ ਕਰਾਂਗੇ।
ਹਾਂ। ਹੂੰ। ਅੱਛਾ।
ਉਹ ਕਹਿੰਦਾ ਵੀ ਠੀਕ ਆ।
ਪੰਜ ਪੰਜ ਰੁਪਈਏ?
ਮੈਂ ਕਿਹਾ ਜੇ ਦਸਾਂ ਦਾ ਤੇਲ ਆ, ਪੰਜ ਮੈਂ ਤੈਨੂੰ ਦੇ ਦਿਆ ਕਰੂੰ, ਪੰਜ ਮੈਂ ਰੱਖ ਲਿਆ।
ਅੱਛਾ।
ਉਹ ਕਹਿੰਦਾ ਇਹ ਤਾਂ ਵਧੀਆ, ਉਹਨੇ ਆਖਿਆ ਮੈਨੂੰ, ਕਹਿੰਦਾ ਫਿਰ ਠੀਕ ਆ।
ਹਾਂ। ਹਾਂ।
ਮੈਂ ਕਿਹਾ ਵੀ ਲਿਆ ਕੱਢ ਪੰਜ ਰੁਪਈਏ ਫਿਰ, ਪੰਜ ਤੂੰ ਰੱਖ ਲਾ ਤੇ ਆ ਪਰਚੀ ਭਰ ਦੇ ਵੀ ਦਸਾਂ ਦਾ ਤੇਲ ਪਾਤਾ, ਮੈਂ ਤਾਂ ਪਾਉਣਾ ਹੀ ਨਹੀਂ।
ਹਾਂ। ਹਾਂ। ਹਾਂ।
ਹੂੰ, ਬੜਾ ਸਿਆਣਾ, ਕਹਿੰਦਾ ਪੈਸੇ ਵੀ ਮੇਰੀ ਜੇਬ ਚੋਂ ਪੰਜ ਰੁਪਈਏ ਤੇ ਕਿਹੜਾ ਅੱਧ ਹੋ ਗਿਆ ਓਏ।
ਹਾਂ।
ਉਹ ਮੈਂ ਕਿਹਾ ਖਸਮਾ ਪਰਚੀ ਦਊਂ ਤੈਨੂੰ। ਕਹਿੰਦਾ ਮੈਂ ਪਰਚੀ ਕੀ ਕਰਾਉਣੀ?
ਅੱਛਾ।
ਉਹ ਬੱਦੂ ਦਿਮਾਗ ਦੇ ਸਮਝਣ ਨਾ।
ਹੂੰ।
ਫਿਰ ਉਹ ਦੂਜਾ ਸੱਦਿਆ, ਕਹਿੰਦਾ ਲੈ ਤੂੰ ਬੜਾ ਸਿਆਣਾ ਆਇਆ ਆ, ਕਹਿੰਦਾ ਇੰਡੀਅਨ ਆਪਾਂ ਤੋਂ ਹੀ ਮੰਗੀ ਜਾਂਦਾ।
ਹੂੰ।
ਉਹ ਕਹਿੰਦਾ ਵਾਹ ਤੇਰੇ, ਉਹ ਮੈਂ ਕਿਹਾ ਸਮਝ ਤਾਂ ਲਓ, ਬਹਿ ਜਾਓ।
ਹੂੰ।
ਠੰਡੇ ਦਿਮਾਗ ਨਾਲ ਮੈਂ ਕਿਹਾ ਪੰਦਰਾਂ ਮਿੰਟ ਲਾਏ ਮੈਂ।
ਅੱਛਾ।
ਉਹ ਖਾਸਮੋ ਮੈਂ ਕਿਹਾ ਦਸ ਰੁਪਏ ਦਾ ਮੈਂ ਤੇਲ ਪਵਾ ਲਿਆ, ਭਰ ਦੇ ਇਹਦੇ ਤੋਂ ਦਸਾਂ ਦਾ ਤੇਲ ਭਰਤਾ ਉਹਨੇ।
ਹਾਂ। ਹਾਂ। ਭਰਤਾ।
ਮੈਂ ਕਿਹਾ ਤੇਲ ਤਾਂ ਨਹੀਂ ਪਾਇਆ ਤੂੰ? ਕਹਿੰਦਾ ਨਹੀਂ।
ਹਾਂ। ਹਾਂ।
ਕਹਿੰਦਾ ਲਿਆ ਗੱਡੀ ਪਾਵਾਂ। ਮੈਂ ਕਿਹਾ ਮੈਂ ਪਾਉਣੀ ਹੀ ਨਹੀਂ, ਤੂੰ ਆਹ ਫੜ ਦਸ ਰੁਪਏ ਤੇ ਤੂੰ ਜਿਹੜੇ ਵੱਟੇ ਆ ਉਹਨਾਂ ਚੋਂ ਪੰਜ ਮੈਨੂੰ ਦੇ, ਪੰਜ ਆਪਦੀ ਜੇਬ ਚ ਪਾ ਲਾ ਤੇ ਦਸ ਆ ਤੇਲ ਚ ਪਾ ਦੇ ਪਰਚੀ।
ਹਾਂ। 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 ਅੱਛਾ। ਅੱਛਾ।
ਫੇਰ ਹੌਲੀ ਹੌਲੀ ਖਾਨੇ 'ਚ ਪਈ ਗੱਲ, ਕਹਿੰਦਾ ਹਾਂ ਇਹ ਠੀਕ ਆ।
ਹੂੰ।
ਫੇਰ ਫੜਾਤੇ ਉਹਨੇ।
ਹੂੰ।
ਮੈਂ ਕਿਹਾ ਵੀ ਸਾਡੀਆਂ ਚਾਰ ਗੱਡੀਆਂ ਆਇਆ ਕਰਨਗੀਆਂ ਮੋਗੇ ਵਾਲੇ ਅਸੀਂ।
ਅੱਛਾ।
ਉਹ ਕਹਿੰਦਾ ਵੀ ਠੀਕ ਆ।
ਹੂੰ।
ਚਲੋ ਮੈਂ ਕਿਹਾ ਚੱਲ ਪਿਆ ਕੰਮ।
ਹੂੰ। ਅੱਛਾ।
ਭਾਈ ਹੁਣ ਅਸੀਂ ਤੇਲ ਵੀ ਪਾਉਣਾ।
ਹਾਂ।
ਉਹ ਮੈਨੂੰ ਕਹਿੰਦੇ ਹੁਣ ਗੱਡੀਆਂ ਕਾਹਦੇ ਨਾਲ ਚਲਾਵਾਂਗੇ, ਤੂੰ ਹੁਣ ਪੰਜ ਤਾਂ ਦਵਾ ਤੇ ਗੱਡੀਆਂ ਟੈਂਕੀਆਂ ਤਾਂ ਖਾਲੀ ਆ।
ਹਾਂ। ਹੂੰ।
ਮੈਂ ਕਿਹਾ ਹਨੇਰਾ ਜਿਹਾ ਹੋ ਲੈਣ ਦਿਓ, ਕਰਦੇ ਆ ਹੱਲ।
ਹੂੰ।
ਕਹਿੰਦਾ ਕਿਵੇਂ ਆ? ਮੈਂ ਕਿਹਾ ਕੋਈ ਲੋਡਰ ਨਾ ਲਾ ਲਓ, ਕੋਈ ਪੋਕ ਲੈਣ ਨਾ ਲਾ ਲਓ, ਲਾ ਕੇ ਪੈਪ ਭਰ ਲਓ।
ਅੱਛਾ। ਅੱਛਾ, ਚੋਰੀ ਕੱਢ ਲਓ ਉਹਦੇ ਚੋਂ। ਹੂੰ।
ਹਾਂ ਉਹਦੇ ਕਿਹੜਾ ਤੇਲ ਨੂੰ ਇੰਨਾ ਪੁੱਛਦਾ।
ਹਾਂ।
ਉਹੀ ਗੱਲ ਭਰ ਲਈਆਂ ਟੈਂਕੀਆਂ।
ਹੂੰ।
ਜੇ ਬਾਹਰੀ ਗੱਲ ਹੁੰਦੀ ਹੈ, ਮੈਂ ਕਿਹਾ ਦੂਜੀਆਂ ਦੀਆਂ ਟੈਂਕੀਆਂ ਚੋਂ ਕੱਢ ਲਿਆ ਕਰੋ ਦੋ ਦੋ ਬਾਲਟੀਆਂ ਚਾਲੀ ਚਾਲੀ ਲੀਟਰ ਉਧਰੋਂ ਸੱਟ ਲਓ।
ਹਾਂ। ਹਾਂ।
ਚੱਲ ਅਸੀਂ ਲਾਗੇ ਕਰਨਾ ਏ।
ਹੂੰ।
ਹੁਣ ਚਾਰ ਗੱਡੀਆਂ ਨਾਲ ਫਰਕ ਪੈ ਗਿਆ।
ਹੂੰ।
ਹੁਣ ਗੱਡੀਆਂ ਵਾਲੇ ਸੋਚਣ ਵੀ ਐਵਰੇਜ ਘੱਟ ਦਿੰਦੀਆਂ, ਲੋਡਰ ਵਾਲਾ ਸੋਚੇ ਮੇਰਾ ਲੋਡਰ ਐਵਰੇਜ ਨਹੀਂ ਦਿੰਦਾ, ਪੋਕ ਲੈਣ ਵਾਲਾ ਸੋਚੇ ਮੇਰੀ ਪੋਕ ਲੈਣ ਨਹੀਂ ਆ।
ਹੂੰ। ਹੂੰ। ਹੂੰ।
ਉਹਨਾਂ ਵਾਸਤੇ ਤੇਲ ਅੱਡ ਆਉਂਦਾ ਸੀ।
ਅੱਛਾ।
ਉਹਨਾਂ ਨੂੰ ਤਾਂ ਹੁਣ ਕੰਪਨੀ 'ਚ ਪਾਉਣਾ, ਹੁਣ ਪੋਕ ਲੈਣ ਲੋਡਰ ਹੁਣ ਰੋਡ ਰੂਲਰ ਥੋੜ੍ਹੀ ਉੱਥੇ ਉੱਠ ਜਾਣ।
ਹੂੰ।
ਉਹਨਾਂ ਵਾਸਤੇ ਟੈਂਕੀ ਆਉਂਦੀ ਸੀ। ਮੈਨੂੰ ਟੈਂਕੀ ਪਤਾ ਲੱਗ ਗਿਆ ਕਿੱਥੇ ਖੜੀ ਆ।
ਅੱਛਾ।
ਮੈਂ ਕਿਹਾ ਆ ਜਾਓ ਓਏ, ਐਵੇਂ ਮੱਥਾ ਮਾਰੀ ਜਾਂਦੇ ਆ। ਮੈਂ ਕਿਹਾ ਮਿੰਟਾਂ 'ਚ ਭਰ ਲਿਆ ਕਰਾਂਗੇ, ਕੱਲੀ ਕੱਲੀ ਗੱਡੀ ਲੈ ਕੇ ਆਇਆ ਕਰੋ।
ਹਾਂ।
ਮੇਰੇ ਵਾਲੀ ਗੱਡੀ ਵੀ ਤੂੰ ਲਿਆਈ, ਮੈਂ ਕਿਹਾ ਮੈਂ ਖੜਦਾ ਉੱਥੇ।
ਹੂੰ।
ਮੈਂ ਜਿਵੇਂ ਪੈਟਰੋਲ ਪੰਪ ਵਾਲਾ ਖੜਾ ਹੁੰਦਾ ਆਇਆ ਕਰੇ, ਮੈਂ ਗੜਾਚੇ ਦੇ ਨੇ ਲਾ ਕੇ ਭਰ ਕੇ ਚੱਲ ਕੱਢ ਲਾ ਕੇ, ਗੜਾਚੇ ਦੇ ਨੇ ਲਾ ਕੇ ਭਰ ਕੇ ਚੱਲ ਕੱਢ ਕੇ ਨਾ ਗੱਡੀਆਂ ਲਾ ਦਿਆ ਕਰੀਏ, ਟੈਂਕੀ ਤੋਂ ਭਰ ਲਿਆ ਕਰੀਏ।
ਹਾਂ। ਟੈਂਕੀ ਤੋਂ ਭਰ ਲਿਆ ਕਰਦੇ। ਹੂੰ।
ਉਹ ਕਹਿੰਦੇ ਵੀ ਤੇਲ ਬਾਹਲਾ ਲੱਗਦਾ, ਵੀ ਗੱਡੀਆਂ ਪੰਪ ਤੇ ਨਹੀਂ ਭੇਜਣੀਆਂ, ਫੋਰਮੈਨ ਕਹਿੰਦਾ।
ਹਾਂ। ਅੱਛਾ।
ਉਹ ਮੈਂ ਤੋਂ ਡਰਦਾ ਸੀ, ਲੜੇ ਵੇ ਸੀਗੇ ਮੇਰੇ ਨਾਲ ਇੱਕ ਦੋ ਵਾਰੀ, ਨਵੇਂ ਨਵੇਂ ਗਏ ਨੇ, ਲੜ ਪਿਆ ਮੇਰੇ ਨਾਲ।
ਹੂੰ। ਹੂੰ।
ਮੈਨੂੰ ਕਹਿੰਦਾ ਉਹ ਆਏ ਨਾ ਐਂ ਬੈਠਾ ਬੈਠਾ ਐਂ ਬਾਲ ਖਿੱਚ ਦਿੰਦਾ ਐਂ।
ਅੱਛਾ।
ਅਗੇ ਜਦੋਂ ਇਹਨੇ ਬਾਲ ਖਿੱਚਤਾ ਸਮਝ ਲਓ ਕਿ ਇੱਕ ਇੰਡੀਆ ਗਿਆ, ਇਹਦਾ ਕਿ ਰੂਲ ਹੈ।
ਹਾਂ। ਅੱਛਾ। ਅੱਛਾ।
ਉਹ ਮੈਂ ਕਿਹਾ ਐਵੇਂ ਡਰੀ ਜਾਂਦੇ ਤੁਸੀਂ, ਤੁਸੀਂ ਐਂ ਹੀ ਸਿਰ ਚੜਾਇਆ ਹੋਊ।
ਹੂੰ।
ਮੈਂ ਕਿਹਾ ਉਹੀ ਗੱਲ, ਮੈਂ ਕਿਹਾ ਮੈਨੂੰ ਵੇਖ ਕੇ ਬਾਲ ਖਿੱਚਦਾ ਐਵੇਂ ਵੀ ਇਹ ਡਰੂ ਮੇਰੇ ਵੱਲੋਂ।
ਹਾਂ। ਹਾਂ। ਅੱਛਾ।
ਮੈਂ ਕਿਹਾ ਸਾਰੇ ਪੱਟ ਲਾ, ਮੈਨੂੰ ਕਿਉਂ ਦਿਖਾਉਣਾ?
ਅੱਛਾ।
ਕਹਿੰਦਾ ਤੈਨੂੰ ਹਜੇ ਪਤਾ ਨਹੀਂ ਪੁੱਤ, ਮੇਰਾ ਚੱਕਿਆ ਕਹਿੰਦਾ ਇੰਡੀਆ ਜਾਂਦਾ।
ਹੂੰ।
ਮੈਂ ਕਿਹਾ ਸਾਡਾ ਚੱਕਿਆ ਤਾਂ ਤੈਨੂੰ ਵੀ ਨਹੀਂ ਪਤਾ।
ਹੂੰ।
ਮੈਂ ਕਿਹਾ ਕਹਿੰਦਾ ਇੱਥੇ ਦੀਆਂ ਜੇਲ੍ਹਾਂ ਬਾਰੇ ਨਹੀਂ ਪਤਾ।
ਅੱਛਾ।
ਮੈਂ ਕਿਹਾ ਉੱਥੇ ਵੀ ਜੇਲ੍ਹਾਂ 'ਚੋਂ ਹੀ ਆਏ ਆ, ਧੱਕ ਦੇ ਤੂੰ ਪਿੰਡ ਨਹੀਂ ਆਉਣਾ ਤੂੰ ਮੁੜ ਕੇ, ਮੋਗੇ ਜਿਹੜੇ ਦਾ ਹੀ ਆ।
ਹੂੰ। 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 ਹਾਂ।
ਮੈਂ ਕਿਹਾ ਜਾਣ ਤੈਨੂੰ ਵੀ ਨਹੀਂ ਦਿੰਦੇ, ਬੇਫਿਕਰ ਰਹੀਂ।
ਹੂੰ।
ਮੈਂ ਕਿਹਾ ਇਹ ਨਾ ਸੋਚੀ ਵੀ ਮੈਨੂੰ ਇੰਡੀਆ ਭੇਜ ਕੇ ਤੂੰ ਇੰਡੀਆ ਆ ਜਾਏਗਾ, ਤੂੰ ਵੀ ਲਿਵਿਆ ਦਾ ਹੀ ਰਹਿ ਜਾਏਗਾ ਪੱਕਾ, ਪਿੰਡ ਤੂੰ ਵੀ ਨਹੀਂ ਆਉਂਦਾ।
ਅੱਛਾ।
ਮੈਂ ਕਿਹਾ ਫਿਰ ਉਹਨੇ ਆਖਿਆ ਬੰਦਾ ਗਲਤ ਆ, ਸਾਡੀ ਤੂੰ ਤੂੰ ਮੈਂ ਮੈਂ ਹੋ ਗਈ।
ਹੂੰ। ਅੱਛਾ। ਹੂੰ।
ਤੇ ਉਧਰੋਂ ਉਹਨਾਂ ਨੇ ਫੋਨ ਲਾਤਾ ਮੇਰੇ ਭਰਾ ਨੂੰ।
ਹੂੰ।
ਉਹ ਤੈਨੂੰ ਪਤਾ ਹੁਣ ਇੰਚਾਰਜ ਉਹ ਵੀ ਸੀਗਾ ਉੱਥੇ, ਉਹ ਤਾਂ ਹੁਣ ਕੋਠੀ ਰਹਿੰਦਾ ਸੀ ਮਾਲਕਾਂ ਨਾਲ।
ਹੂੰ।
ਉਹ ਆ ਗਿਆ, ਉਹ ਉਦੋਂ ਉਹਨੇ ਆਖਿਆ ਇਹਨੂੰ ਲਾਂਭਾ ਦਿੰਨੇ ਆ, ਉਹ ਉਦੋਂ ਗਰਮ।
ਹੂੰ। ਹੂੰ।
ਉਹ ਉਹਨੂੰ ਕਹਿੰਦਾ ਐਂ ਕਰਦਾ ਮੈਂ, ਐਂ ਕਰ ਦੂੰ ਮੈਂ ਫਲਾਨਾ। ਉਹਨੇ ਗਾਲ ਕੱਢਤੀ, ਉਹਨੇ ਥੇ ਸੱਤ ਮਾਰੇ ਥੱਪੜੇ ਜੇ, ਉਹ ਸਿੱਟ ਲਿਆ।
ਹੂੰ। ਅੱਛਾ।
ਉਹ ਦੂਜਿਆਂ ਨੇ ਛਡਾਇਆ, ਕਹਿੰਦਾ ਤੂੰ ਗਾਲ ਕਿਵੇਂ ਕੱਢਦਾ ਓਏ?
ਹੂੰ।
ਕਹਿੰਦਾ ਠੀਕ ਹੈ ਨਾ, ਕਹਿੰਦਾ ਉਹ ਭਰਾ ਮੇਰਾ, ਕਹਿੰਦਾ ਆਪਦਾ ਤੁਰਿਆ ਫਿਰ, ਉਹਦਾ ਐਂ ਚੱਲੂ, ਤੂੰ ਚੱਲ ਜਿਵੇਂ ਚੱਲਦਾ।
ਹੂੰ। ਹੂੰ।
ਕਿਹੜੇ ਨੇ ਬੋਲਣਾ ਬਾਬਾ?
ਹੂੰ।
ਮੈਂ ਤਾਂ ਮੌਜ ਨਾਲ ਉਹਦੀ ਮਰਜ਼ੀ ਨਾਲ ਆਇਆ ਕਰਾਂ ਉਹਦੀ। ਯਾਰ ਹੁਣ ਡਿਊਟੀ ਆ, ਅਸੀਂ ਡਿਊਟੀ ਕਰ ਲਈ,
ਹੂੰ। ਹੂੰ।
ਕੰਮ ਮੁੱਕ ਗਿਆ, ਬੈਠੇ ਆ ਉੱਥੇ।
ਅੱਛਾ।
ਬਹਿ ਜਾਓ, ਫੋਰਮੈਨ ਬੈਠਾ, ਬਹਿ ਜਾਓ, ਫੋਰਮੈਨ ਬੈਠਾ।
ਹਾਂ।
ਉਹਦੇ ਤਾਂ ਘਰ ਵਾਲੀ ਰਹਿੰਦੀ ਸੀ ਨਾਲ ਬਾਈ, ਵਿੱਚੇ ਘਰ ਸੀ, ਇੱਧਰ ਸਾਡੇ ਘਰ ਸੀ, ਇੱਧਰ ਉਹਦਾ ਸੀ।
ਅੱਛਾ। ਹੂੰ। ਹੂੰ।
ਡਰਾਈਵਰਾਂ ਦਾ ਅੱਡ ਹੁੰਦਾ ਤੇ ਲੇਬਰ ਦਾ ਅੱਡ ਹੁੰਦਾ।
ਹੂੰ।
ਰਹਿ ਫੋਰਮੈਨ ਦੀ ਵੱਖਰੀ ਰਹਿ ਸੀ ਵਿੱਚ ਹੀ।
ਫੋਰਮੈਨ ਦਾ ਵੱਖਰਾ। ਹੂੰ।
ਮੈਂ ਕਿਹਾ ਯਾਰ ਉਹ ਤਾਂ ਵਿਹਲਾ ਨਹਾ ਨੂੰ ਕੇ ਆ ਕੇ ਬਹਿ ਗਿਆ, ਉਹ ਤਾਂ ਰਾਤ ਨੂੰ ਦਸ ਵਜੇ ਉੱਠੂ।
ਹੂੰ।
ਮੈਂ ਚੱਲਿਆ, ਮੈਂ ਕਿਹਾ ਆਪਾਂ ਨਹੀਂ ਰੁਕਣਾ ਬਈ, ਜਿੱਥੋਂ ਮੇਰੇ ਨਾਲ ਔਖਾ ਹੋਇਆ।
ਹੂੰ। ਹੂੰ। ਅੱਛਾ।
ਮੈਂ ਆ ਗਿਆ, ਹਾਂ ਵੀ ਤੂੰ ਵਾਹ ਕੰਮ ਮੁੱਕ ਗਿਆ।
ਹੂੰ।
ਮੈਂ ਕੀ, ਮੈਂ ਕਿਹਾ ਆਪਾਂ ਘਰੇ ਆਪਦੇ ਨਹਾਉਣੇ ਧੋਣੇ, ਮੈਂ ਕਿਹਾ ਉੱਥੇ ਵੀ ਬੈਠੇ ਰਹਿ।
ਹੂੰ। ਹੂੰ।
ਉਹਦੇ ਤੋਂ ਮੇਰੇ ਨਾਲ ਲੱਗਣ ਲੱਗ ਗਿਆ। ਉਹਨੇ ਕਿਹਾ ਵੀ ਸਾਰੇ ਹੀ ਆਉਣ ਲੱਗਦੇ ਯਾਰ, ਇਹਨੇ ਤਾਂ ਡਰ ਹੀ ਚੱਕਤਾ ਆਪਣਾ।
ਅੱਛਾ।
ਉਹ ਮੁੜ ਕੇ ਜਦੋਂ ਮੇਰੇ ਨਾਲ ਵਾਹਵਾ ਤੂੰ ਤੂੰ ਮੈਂ ਮੈਂ ਹੋ ਗਈ ਤੇ ਕਟਾਤਾ ਮੈਂ, ਰਾਜੂ ਨੇ ਕੁੱਟਤਾ, ਮੇਰੇ ਨਾਲ ਬੋਲਣੋਂ ਹਟ ਗਿਆ।
ਹੂੰ। ਹੂੰ।
ਨਾ ਉਹਨੂੰ ਕਹਿੰਦਾ ਮੈਨੂੰ ਨਾ ਬੁਲਾਇਆ ਕਰੋ। ਕਹਿੰਦਾ ਤੋੜ ਹੁੰਦਾ ਸੀ, ਤੋੜ ਪਿੰਡ ਪੈਂਦਾ ਤਰਨ ਤਾਰਨ ਕੋਲ, ਤੋੜ ਦਾ ਇਲੈਕਟ੍ਰੀਸ਼ਨ ਹੁੰਦਾ ਸੀ, ਸ਼ਾਇਦ ਸੁਣਦਾ ਹੋਵੇ।
ਅੱਛਾ। ਹੂੰ।
ਉੱਥੋਂ ਦੇ ਜਿੰਦੇ ਹੁਣੀ ਹੁੰਦੇ ਸੀ, ਉਹ ਵੀ ਬਾਹਲਾ ਐਵੇਂ ਮਗਰ ਮਗਰ ਫਿਰਦੇ, ਫੋਰਮੈਨ ਜੀ ਫੋਰਮੈਨ ਜੀ। ਕੀ ਯਾਰ ਮੈਂ ਕਿਹਾ ਐਵੇਂ ਤੁਸੀਂ ਆਈ ਬੰਦੇ ਨੂੰ ਸਿਰ ਚੜਾ ਲੈਂਦੇ ਆ, ਆਪਾਂ ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ ਯਾਰ, ਇਹਨੇ ਦੇਣੇ ਪੈਸੇ, ਪੈਸੇ ਕਿਸੇ ਨੇ ਦੇਣੇ, ਇਹਦਾ ਆਪ ਮੈਂ ਕਿਹਾ ਇਹਨੂੰ ਪਤਾ ਤਾਂ ਹੈ ਨਹੀਂ ਫੋਰਮੈਨ ਕਾਹਦਾ ਇਹ, ਇਹਨੂੰ ਗੱਡੀ ਬਾਰੇ ਪਤਾ ਕੋ?
ਹੂੰ। ਹੂੰ।
ਮੈਂ ਕਿਹਾ ਡੱਕਾ ਨਹੀਂ ਪਤਾ।
ਹੂੰ।
ਮੈਂ ਕਿਹਾ ਮਰੀ ਜਾਂਦੇ ਤੁਸੀਂ।
ਨਹੀਂ, ਤੇਲ ਦਾ ਫਿਰ ਚੱਲਦਾ ਰਿਹਾ ਕੰਮ? ਹੂੰ।
ਹਾਂ ਤੇਲ ਦਾ ਮੈਂ ਬੰਦ ਹੀ ਨਹੀਂ ਕਰਿਆ।
ਤੇ ਮਾਲਕਾਂ ਨੂੰ ਨੀ ਪਤਾ ਲੱਗਿਆ ਵੀ ਤੇਲ ਵੱਧ?
ਮਾਲਕਾਂ ਨੇ ਕੀ ਇਹ ਕਹਿੰਦਾ ਕਿ ਤੇਲ ਯਾਰ ਹੁਣ ਚਾਰਾਂ ਗੱਡੀਆਂ 'ਚ ਉਹਨਾਂ ਨੂੰ ਕੀ ਪਤਾ ਲੱਗਦਾ ਐਡੀ ਕੰਪਨੀ 'ਚ।
ਅੱਛਾ। ਹੂੰ।
ਪਰ ਹੁਣ ਚਾਰਾਂ ਗੱਡੀਆਂ 'ਚ ਮੰਨ ਲਾ ਤੂੰ ਹੁਣ ਟੈਂਕੀਆਂ ਕਿੱਡੀਆਂ ਖੁੰਦੀਆਂ, ਤੈਨੂੰ ਪਤਾ ਚਾਰ ਸੌ ਲੀਟਰ ਦੀ ਟੈਂਕੀ ਆ ਜਾਂ ਤੇ ਯਾਰ ਇੰਨੇ ਨਾਲ ਤਾਂ ਮਾੜਾ ਮੋਟਾ ਫਰਕ ਪੈਣਾ, ਪਰ ਉਹਨੂੰ ਪਤਾ ਲੱਗ ਗਿਆ ਵੀ ਇਹ ਗੜਬੜ ਕਰਦਾ।
ਨਹੀਂ, ਤੇਲ ਵੀ ਵੱਧ ਲੱਗਣ ਲੱਗ ਗਿਆ ਕੰਪਨੀ 'ਚ। ਹੋਰ ਮੈਂ ਅੱਛਾ।
ਕਹਿੰਦਾ ਤੇਲ ਵੱਧ ਲੱਗਦਾ, ਕਹਿੰਦਾ ਪੰਪ ਤੇ ਨਹੀਂ ਜਾਣਾ ਕਿਸੇ ਨੇ, ਕਹਿੰਦਾ ਇੱਥੇ ਹੀ ਪਾਉ, ਵੱਡੀ ਟੈਂਕੀ ਉੱਥੇ ਹੀ ਭਰਾ ਲਿਆਇਆ ਕਰੇ, ਉੱਥੇ ਲਾ ਦਿਆ ਕਰੇ।
ਹੂੰ। ਅੱਛਾ। ਅੱਛਾ।
ਭਾਈਆ ਹੁੰਦਾ ਸੀ ਪਟਿਆਲੇ ਦਾ ਵਿਚਾਰਾ ਪਾਉਂਦਾ, ਤੇ ਉਹਨੂੰ ਕਹਿੰਦਾ ਇੱਥੋਂ ਭਰਨੀਆਂ ਸਾਰੀਆਂ ਟੈਂਕੀਆਂ।
ਹੂੰ। ਹਾਂ।
ਉਹ ਮੈਨੂੰ ਕਹਿੰਦੇ ਹੁਣ, ਮੈਂ ਕਿਹਾ ਸਾਹ ਤਾਂ ਲਓ ਇਹਦਾ, ਮੈਂ ਕਿਹਾ ਆਹੀ ਟੈਂਕੀ ਮਸਾਂ ਪੈਣੀ, ਦੂਜੀ ਟੈਂਕੀ ਨੂੰ ਤਾਂ ਰੌਲਾ ਪੈ ਜਾਣਾ।
ਹੂੰ। <laughs>
ਮੈਨੂੰ ਕਹਿੰਦਾ ਕਿਵੇਂ? ਮੈਂ ਕਿਹਾ ਤੁਸੀਂ ਕੀ ਲੈਣਾ?
ਹੂੰ।
ਉਹ ਟੈਂਕੀ ਖੜੀ ਆ ਉੱਥੇ, ਐਂ ਪੱਟਿਆ ਵਾ ਬਿਲਡਿੰਗ ਨੂੰ ਥੱਲਿਓਂ ਪਿੱਲਰ ਕੱਢ ਕੇ ਲਿਆਉਂਦੇ ਆ।
ਅੱਛਾ।
ਮੈਂ ਰਾਤ ਨੂੰ ਗਿਆ, ਐਂ ਫੜ ਕੇ ਨੇ ਉਹ ਖੜ ਗਿਆ ਵੀਹ ਮਿੰਟ, ਤੇਲ ਹੀ ਤੇਲ ਕਰਤਾ ਥੱਲੇ, ਅੱਧੀ ਟੈਂਕੀ ਕਰਕੇ ਆ ਗਿਆ ਮੈਂ, ਪੈ ਗਿਆ ਆ ਕੇ।
ਹੂੰ। <chuckles> ਹੂੰ। ਅੱਛਾ।
ਦੂਜੇ ਦਿਨ ਫੇਰ ਗਿਆ, ਫੇਰ ਮਾਰੀ, ਉਹ ਟੈਂਕੀ ਮੁੱਕ ਗਈ, ਗੱਡੀਆਂ ਖੜ ਗਿਆ ਵੀ ਤੇਲ ਪਾਓ, ਪਾਜਾ ਪਾਜਾ ਭਰ ਕੇ ਲਿਆ ਤੇਲ, ਤੂੰ ਦੱਸਿਆ ਹੀ ਨਹੀਂ।
ਹੂੰ। ਹਾਂ। ਹਾਂ।
ਉਹ ਦੂਜੀ ਟੈਂਕੀ ਭਰ ਲਿਆ, ਤੀਜੀ ਨੂੰ ਰੌਲਾ ਪੈ ਗਿਆ। ਉਹ ਮਾਲਕ ਆ ਗਿਆ, ਉਹ ਕਹਿੰਦਾ ਆਹ ਕਰੀ ਜਾਂਦਾ ਇੰਨਾ ਤੇਲ ਯਾਰ, ਤੂੰ ਬੜੀ ਬਚਤ ਕਰਨ ਲੱਗਿਆ।
ਹਾਂ।
ਕਹਿੰਦਾ ਇਹ ਕਿਹੜਾ ਅੰਦਰੋਂ ਪਾਉਣ ਲੱਗਿਆ ਤੂੰ?
ਹੂੰ।
ਉਹ ਕਹਿੰਦਾ ਪੰਪ ਤੇ ਜਾਣ ਦੇ ਗੱਡੀਆਂ, ਆ ਜਾਓ।
ਹੂੰ।
ਮੈਂ ਕਿਹਾ ਚੱਲ ਕੇ ਪੰਪ ਤੇ ਹੈ ਨਹੀਂ ਤੇਲ ਹੈ।
ਹਾਂ ਹਾਂ।
ਪੰਪ ਤੇ ਵੱਜੇ, ਪੰਪ ਵਾਲੇ ਡੀਕਣ, ਕਹਿੰਦੇ ਯਾਰ ਅਸੀਂ ਆਖਿਆ ਯਾਰ ਆਉਣਾ ਨਹੀਂ। ਮੈਂ ਕਿਹਾ ਨਹੀਂ ਨਹੀਂ ਆ ਗਏ ਬਾਈ, ਬੇਫਿਕਰ ਰਹੋ।
ਹੂੰ।
ਮੈਂ।